ਇਹਦੇ ਸੰਬੰਧ ਦੇ ਵਿੱਚ ਜਿਹੜਾ ਕੋਈ ਆਪਣੇ ਕੋਲ, ਔਰ ਇਹ ਦੇਖੋ, ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਇਹ ਦੱਸ ਦੇਣਾ, ਇਹ ਪੂਰਾ ਜੀ।
ਨਹੀਂ ਹੈਗੇ ਉਹਨਾਂ ਲੋਕਾਂ ਨੂੰ ਮਿਨੋਰਟੀ ਕਮਿਸ਼ਨ ਦਾ ਜਿਹੜਾ ਉਹ ਚੇਅਰਮੈਨ ਨਹੀਂ ਬਣਾਉਣਾ ਚਾਹੁੰਦੇ। ਇਹਨਾਂ ਗੱਲਾਂ ਦੇ ਉੱਤੇ ਜਿਹੜੇ ਕ੍ਰਿਸਚਨ ਜਿਹੜੇ
ਨਹੀਂ, ਦੇਖੋ, ਇਹ ਜਿਹੜੀ ਗੱਲ ਹੈਗੀ ਨਾ, ਇਹ ਗੱਲ ਸਪਸ਼ਟ ਰੂਪ ਦੇ ਵਿੱਚ ਜੇ ਤੁਸੀਂ ਅਹ, ਦੇਖੋਗੇ ਵੀ ਕੱਲ੍ਹ ਵੀ ਮੈਂ ਲਾਈਵ ਹੋਇਆ ਸੀਗਾ। ਕ੍ਰਿਸਚੀਅਨ ਕਮਿਊਨਿਟੀ ਮਿਨੋਰਟੀ ਦੇ ਅਧੀਨ ਆ ਤੇ ਜਿੰਨੇ ਲੋਕ ਨੇ, ਇਹ ਉਹਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ।
ਅੱਛਾ, ਅਹ ਹੁਣੇ ਥੋੜੇ ਦਿਨ ਪਹਿਲਾਂ
ਇਸੇ ਹੀ ਸਿਸਟਮ ਦੇ ਤਹਿਤ ਜਿਹੜੇ ਸਾਡੇ ਅਲੱਗ-ਅਲੱਗ ਜਿੰਨੀਆਂ ਵੀ, ਕਿਉਂਕਿ ਇਹ ਇਮੀਡੀਏਟਲੀ ਇਫੈਕਟ ਦੇ ਨਾਲ ਇਹ ਰੱਖੀ ਗਈ ਔਰ ਗੱਲ ਉੱਥੇ ਹੀ ਖੜੀ ਆ। ਅੱਜ ਇਹ ਬਿੱਟੂ ਹੁਣੀਂ ਕਿਉਂ ਇਹ ਗੱਲ ਕਰਦੇ ਪਏ ਆ? ਉਹ ਇਸੇ ਵਜ੍ਹਾ ਨਾਲ ਗੱਲ ਕਰਦੇ ਪਏ ਆ ਕਿ ਅਸੀਂ ਲੈ ਕੇ ਆਈਏ, ਅਸੀਂ ਜਿਹੜਾ ਸਾਡਾ ਆਨਸਰ ਸੀ। ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦਾ ਸਾਡੀ ਜਥੇਬੰਦੀ ਯੂਨਾਈਟਿਡ ਪੀਪਲਜ਼ ਲੀਗ ਵੱਲੋਂ ਔਰ ਨਾਲ ਦੀ ਨਾਲ ਹੀ ਸਾਡੇ ਵਿੱਚ ਪਾਸਟਰ ਸਾਹਿਬਾਨ ਔਰ ਸਾਡੇ ਰਾਜਨੀਤਿਕ ਅਦਾਰੇ ਦੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਬੈਠੇ ਆ, ਜਿਹਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਪਾਸਟਰ ਐਂਥਨੀ ਮਸੀਹ ਯੂਨਾਈਟਿਡ ਪੀਪਲਜ਼ ਲੀਗ ਤੋਂ ਔਰ ਫਾਊਂਡਰ ਨੇ ਇਹ ਕ੍ਰਿਸਚੀਅਨ ਪਾਸਟਰ ਐਸੋਸੀਏਸ਼ਨ ਦੇ, ਸਿਸਟਰ ਰੀਨਾ ਮਸੀਹ ਜੀ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਨੇ ਮਹਿਲਾ ਵਿੰਗ ਦੇ, ਔਰ ਨਾਲ ਸਿਸਟਰ ਸ਼ੋਭਾ ਜੀ ਹੈ, ਪਾਸਟਰ ਸ਼ੋਭਾ ਜੀ, ਇਹਨਾਂ ਦਾ ਆਪਣਾ ਚਰਚ ਦਾ ਚਰਚ ਆਫ ਮਰਸੀ ਸੈਂਟਰ ਹੈ, ਪਾਸਟਰ ਆਨੰਦ ਵਰਮਾ ਜੀ, ਔਰ ਨਾਲ ਮੇਰੇ ਇੱਧਰ ਸੱਜੇ ਬੈਠੇ, ਖੱਬੇ ਬੈਠੇ ਪੀਟਰ ਮਸੀਹ ਬਲਦਪੁਰ ਜੀ, ਕ੍ਰਿਸਚੀਅਨ ਅਵੇਅਰਨੈਸ ਲੀਡਰਸ਼ਿਪ ਦੇ ਪ੍ਰਧਾਨ ਨੇ, ਔਰ ਨਾਲ ਸੌਰਵ ਮਸੀਹ ਜੀ ਮਸੀਹ ਹੈਲਪਿੰਗ ਹੈਂਡ ਤੋਂ ਪ੍ਰਧਾਨ ਨੇ, ਪਾਸਟਰ ਹਰਭਜਨ ਜੀ ਔਰ ਸੈਮਸਨ ਗਿੱਲ ਸਾਡੇ ਮੀਤ ਪ੍ਰਧਾਨ। ਸੋ ਅੱਜ ਦਾ ਜਿਹੜਾ ਇਹ ਵਿਸ਼ੇ ਆ ਆ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕੇਂਦਰੀ ਰਾਜ ਮੰਤਰੀ ਤੇ ਸਾਬਕਾ ਐਮਪੀ ਲੁਧਿਆਣੇ ਤੋਂ ਰਵਨੀਤ ਬਿੱਟੂ, ਉਹਨਾਂ ਦਾ ਇੱਕ ਬਿਆਨ ਜਿਹੜਾ ਵਾ ਬੜਾ ਜਿਹੜੀ ਛੋਟੀ ਮਾਨਸਿਕਤਾ ਵਾਲਾ ਬਿਆਨ ਤੇ ਇੱਕ ਨਿੰਦਣਯੋਗ ਬਿਆਨ ਜਿਹੜਾ ਹੈਗਾ ਵਾ, ਉਹਨੇ ਈਸਾਈ ਭਾਈਚਾਰੇ ਦੇ ਵਾਸਤੇ ਬੋਲਿਆ। ਔਰ ਜਿਹੜਾ ਸੰਬੋਧਨ ਇੱਕ ਭੀੜ ਨੂੰ ਕਰਦੇ ਹੋਏ, ਮੈਂ ਸਮਝਦਾ ਕਿ ਇਹ ਇੱਕ ਮੰਤਰੀ ਦੀ ਲੈਂਗੁਏਜ ਨਹੀਂ ਇੱਦਾਂ ਦੀ ਹੋਣੀ ਚਾਹੀਦੀ। ਇੱਕ ਤੂੰ ਨੁਮਾਇੰਦਾ, ਸਰਕਾਰ ਨੇ ਤੈਨੂੰ ਚੁਣ ਕੇ ਭੇਜਿਆ ਤੇ ਉਹਦੇ ਵਿੱਚ ਉਹ ਕ੍ਰਿਸਚਨਾਂ ਨੂੰ ਕੰਪੈਰੀਜ਼ਨ ਉਹ ਮਾਓਵਾਦੀਆਂ ਦੇ ਨਾਲ ਕਰ ਰਿਹਾ ਕਿ ਆਰਐਸਐਸ ਨੇ ਜਿਸ ਤਰੀਕੇ ਨਾਲ ਫੰਡਿੰਗ ਕਰਕੇ ਮਾਓਵਾਦੀ ਖਤਮ ਕੀਤੇ, ਆਉਣ ਵਾਲੇ ਪੰਜ ਸਾਲ ਦੇ ਵਿੱਚ ਅਸੀਂ ਕ੍ਰਿਸਚਨ ਕਮਿਊਨਿਟੀ ਦੇ ਵਿੱਚ ਜਿਹੜੇ ਲੋਕ ਗਏ ਹੋਏ ਨੇ, ਹੁਣ ਉਹ ਵਾਲਾ ਜਿਹੜਾ ਪੈਸਾ ਵਾ ਉਹ ਅਸੀਂ ਪੰਜਾਬ ਵਾਲੇ ਪਾਸੇ ਨੂੰ ਲਾ ਕੇ ਤੇ ਇੱਥੋਂ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਆਰਐਸਐਸ ਵਚਨਬੱਧ ਹੈਗੀ ਆ ਕਿ ਅਸੀਂ ਉਹਨਾਂ ਨੂੰ ਵਾਪਸੀ ਕਰਵਾਵਾਂਗੇ। ਜਦ ਕਿ ਇਹ ਜਿਹੜੀ ਸੋਚ ਹੈਗੀ ਆ, ਜਿਹੜੀ ਮਾਓਵਾਦੀਆਂ ਦੇ ਨਾਲ ਇਹ ਸਾਨੂੰ ਮਿਲਾਉਣ ਵਾਲੀ, ਮਤਲਬ ਕ੍ਰਿਸਚਨ ਕਮਿਊਨਿਟੀ ਨੇ ਅੱਜ ਤੱਕਰ ਲੋਕਾਂ ਦੇ ਹੱਥਾਂ ਦੇ ਵਿੱਚ ਪੈਨ ਫੜਾਇਆ। ਬਹੁਤ ਬਹੁਤ ਮੈਂ welcome ਕਰਨਾ ਚਾਹੁੰਦਾ, ਸਾਡੇ ਵਿੱਚ ਦਲਜੀਤ ਗਿੱਲ ਜੀ ਨੇ, ਪਾਵਨ ਜੋਤੀ ਸੰਘ ਤੋਂ ਪ੍ਰਧਾਨ। ਇੱਧਰ ਆ ਜਾਓ ਜੀ ਪਲੀਜ਼।
ਤੇ ਅੱਜ ਤੱਕ ਕ੍ਰਿਸਚੀਅਨ ਕਮਿਊਨਿਟੀ ਨੇ ਲੋਕਾਂ ਦੇ ਹੱਥਾਂ ਦੇ ਵਿੱਚ ਪੈਨ ਦਿੱਤਾ, ਲੋਕਾਂ ਦੇ ਜੇ ਕਿਤੇ ਕੋਈ ਬਿਮਾਰ ਹੋਇਆ ਸਿਹਤ ਸੇਵਾਵਾਂ ਦਿੱਤੀਆਂ। ਜੇ ਤੁਸੀਂ ਗੱਲ ਕਰੋ ਕਿ ਜੇ ਕੋਈ ਬੱਚਾ ਜਿਹੜਾ ਕੋਈ ਅਪਾਹਿਜ ਜਾਂ ਜਿਹਨੂੰ ਛੱਡ ਦਿੱਤਾ ਜਾਂਦਾ ਸੀ ਜਾਂ ਕਈ ਇਹੋ ਜਿਹੇ ਲੋਕ ਜਿੱਦਾਂ ਮਦਰ ਟਰੀਸਾ ਸੈਂਟਰ, ਉਹਨਾਂ ਨੇ ਉਹਨਾਂ ਨੂੰ ਅਪਣਾਇਆ, ਹਰੇਕ ਚੀਜ਼ ਦੇ ਅਦਾਰਿਆਂ ਦੇ ਵਿੱਚ ਆਪਣਾ ਯੋਗਦਾਨ ਦਿੱਤਾ। ਈਵਨ then ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ ਦਾ ਯੋਗਦਾਨ ਬੜਾ ਰਿਹਾ। ਔਰ ਅੱਜ ਉਹਨਾਂ ਨੂੰ ਕੰਪੈਰੀਜ਼ਨ ਅਸੀਂ ਤੁਸੀਂ ਮਾਓਵਾਦੀ ਦੇ ਨਾਲ ਕਰ ਰਹੇ ਹੋ ਔਰ ਉਹਦੇ ਵਿੱਚ ਇਹ ਚੀਜ਼ ਕਹਿ ਰਹੇ ਆ ਕਿ ਅਸੀਂ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਵਿੱਚ ਅਸੀਂ ਕ੍ਰਿਸਚੀਅਨ ਕਮਿਊਨਿਟੀ ਦੇ ਵਿੱਚ ਜਿਹੜੇ ਲੋਕ ਆਏ ਆ, ਅਸੀਂ ਉਹਨਾਂ ਨੂੰ ਵਾਪਸੀ ਕਰ, ਔਰ ਖਾਸ ਕਰਕੇ ਸਿੱਖ ਭਾਈਚਾਰੇ ਨੂੰ ਟਾਰਗੇਟ ਕਰਨ ਦਾ ਮਤਲਬ ਇਹ ਹੈਗਾ ਵਾ ਕਿ ਸਾਡੀ ਆਪਸੀ ਭਾਈਚਾਰਕ ਸਾਂਝਾਂ ਨੂੰ ਤੋੜਨ ਦੀ ਗੱਲ ਕੀਤੀ ਜਾ ਰਹੀ, ਜਦ ਕਿ ਜਿਹੜਾ ਕਾਨੂੰਨ ਆ, ਜਿਹੜਾ ਸਾਡਾ ਸੰਵਿਧਾਨ ਹੈਗਾ ਆ, ਜਦ ਉਹ ਸਾਨੂੰ ਹਰੇਕ ਧਰਮ ਦੇ ਲੋਕ ਨੂੰ, ਹਰੇਕ ਇਨਸਾਨ ਨੂੰ ਇਹ ਇਜਾਜ਼ਤ ਦਿੰਦਾ ਆ ਕਿ ਉਹ ਆਪਣੀ ਸਵੈ ਇੱਛਾ ਦੇ ਨਾਲ ਸਵੇਰੇ ਜਿਹੜੇ ਮਰਜ਼ੀ ਧਰਮ 'ਚ ਹੋਵੇ, ਸ਼ਾਮ ਨੂੰ ਜਿਹੜੇ ਮਰਜ਼ੀ ਧਰਮ 'ਚ ਜਾ ਸਕਦਾ ਬਿਨਾਂ ਕਿਸੇ ਦਬਾਅ ਦੇ। ਤੇ ਇਹ ਕੌਣ ਹੁੰਦੇ ਨੇ ਜਿਹੜੇ ਸਾਡੇ ਤੇ ਐਲੀਗੇਸ਼ਨ ਲਾ ਰਹੇ ਆ, ਜਿਹਦੇ ਕਰਕੇ ਜਿਹੜਾ ਸਾਡੀ ਕ੍ਰਿਸਚੀਅਨ ਕਮਿਊਨਿਟੀ ਦੇ ਵਿੱਚ ਜਿਹੜੇ ਇਹ ਮਨਸੂਬੇ ਨੇ, ਉਹ ਸਾਨੂੰ ਸਮਝ ਆ ਰਿਹਾ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਖਤਰਨਾਕ ਸਾਬਤ ਹੋ ਸਕਦੇ ਆ, ਕਿਉਂਕਿ ਜਿਹੜਾ ਇਹ ਆਪਾਂ ਸੇਕ ਦੇਖਿਆ ਵਾ ਮਨੀਪੁਰ ਦੇ ਵਿੱਚ ਲੱਗਦਾ ਹੋਇਆ, ਛੱਤੀਸਗੜ੍ਹ ਦੇ ਵਿੱਚ ਲੱਗਦਾ ਹੋਇਆ, ਔਰ ਅੱਜ ਇਹ ਪੰਜਾਬ ਨੂੰ ਉਸੇ ਸੇਕ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜਾ ਕਿ ਇੱਥੋਂ ਦੀ ਪੰਜਾਬ ਦੀ ਕ੍ਰਿਸਚੀਅਨ ਕਮਿਊਨਿਟੀ ਅਵੇਅਰ ਹੈਗੀ ਆ, ਉਹ ਇਸ ਚੀਜ਼ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇ ਕਰੇਗੀ। ਔਰ ਇਸੇ ਹੀ ਸਿਸਟਮ ਦੇ ਤਹਿਤ ਜਿਹੜੇ ਸਾਡੇ ਅਲੱਗ-ਅਲੱਗ ਜਿੰਨੀਆਂ ਵੀ, ਕਿਉਂਕਿ ਇਹ ਇਮੀਡੀਏਟਲੀ ਇਫੈਕਟ ਦੇ ਨਾਲ ਇਹ ਰੱਖੀ ਗਈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਇੱਕ ਵੱਡੀ ਅਸੀਂ ਵੀ ਮੀਟਿੰਗ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਪੂਰਾ ਸਾਡਾ ਸੰਤ ਸਮਾਜ ਹੋਏਗਾ, ਪੂਰੇ ਸਾਡੀ ਕ੍ਰਿਸਚੀਅਨ ਕਮਿਊਨਿਟੀ ਦੇ ਲੀਡਰਸ ਹੋਣਗੇ, ਆਲ ਡਿਨੋਮੀਨੇਸ਼ਨਸ, ਆਲ ਜਿੰਨੇ ਸਾਡੇ ਭਾਈਚਾਰੇ ਦੇ ਪੈਂਟੀਕੋਸਟਲ ਭਾਈਚਾਰਾ, ਉਹ ਸਾਰਾ ਇਕੱਠਾ ਹੋ ਕੇ ਤੇ ਆਪਣੀ ਰਣਨੀਤੀ ਅਗੇਤਰੀ ਤਿਆਰ ਕਰੇਗਾ। ਸੋ ਇਹ ਇਹਦੇ ਸੰਬੰਧ ਦੇ ਵਿੱਚ ਜਿਹੜਾ ਕੋਈ ਆਪਣੇ ਕੋਲ, ਔਰ ਇਹ ਦੇਖੋ, ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਇਹ ਦੱਸ ਦਿੰਦਾ, ਇਹ ਪੂਰਾ ਮਿਨੋਰਟੀਜ਼ ਤੇ ਅਟੈਕ ਕਰਨ ਦਾ ਚੱਕਰ ਹੈਗਾ ਹੈ। ਇਹਦੇ ਵਿੱਚ ਕੱਲਾ ਕ੍ਰਿਸਚੀਅਨ ਕਮਿਊਨਿਟੀ, ਮਿਨੋਰਟੀ ਦੇ ਅਧੀਨ ਆਉਂਦੇ ਜਿੰਨੇ ਲੋਕ ਨੇ, ਇਹ ਉਹਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ।
ਅੱਛਾ, ਅਹ ਹੁਣੇ ਥੋੜੇ ਦਿਨ ਪਹਿਲਾਂ ਤੁਸੀਂ ਮਿਨੋਰਟੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਦੀ ਨਿਯੁਕਤੀ ਹੋਈ ਸੀ, ਕਾਨਫਰੰਸ ਹੋਈ ਸੀ ਕਿ ਜਿਹੜੇ ਕਨਵਰਟ ਹੋਏ ਆ ਲੋਕ, ਉਹ ਕ੍ਰਿਸਚੀਅਨ ਨਹੀਂ ਹੈਗੇ, ਉਹਨਾਂ ਲੋਕਾਂ ਨੂੰ ਮਿਨੋਰਟੀ ਕਮਿਸ਼ਨ ਦਾ ਜਿਹੜਾ ਉਹ ਚੇਅਰਮੈਨ ਨਹੀਂ ਬਣਾਉਣਾ ਚਾਹੁੰਦੇ।
ਜੀ ਜੀ, ਜੀ, ਜੀ। ਜੀ।
ਇਹਨਾਂ ਗੱਲਾਂ ਦਾ ਤੇ ਜਿਹੜੇ ਕ੍ਰਿਸਚੀਅਨ ਜਿਹੜੇ ਅਹ, ਪੁਰਾਤਨ ਪਿਛਲੇ ਕ੍ਰਿਸਚੀਅਨ ਬਣੇ ਚੱਲੇ ਆ ਰਹੇ ਆ, ਉਹ ਵਿਰੋਧ ਵੀ ਕਰਦੇ ਨੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਨਹੀਂ, ਦੇਖੋ, ਇਹ ਜਿਹੜੀ ਗੱਲ ਹੈਗੀ ਨਾ, ਇਹ ਗੱਲ ਸਪਸ਼ਟ ਰੂਪ ਦੇ ਵਿੱਚ ਜੇ ਤੁਸੀਂ ਅਹ, ਦੇਖੋਗੇ ਵੀ ਕੱਲ ਵੀ ਮੈਂ ਲਾਈਵ ਹੋਇਆ ਸੀਗਾ, ਉਹਦੇ ਵਿੱਚ ਇੱਕੋ ਹੀ ਚੀਜ਼ ਆਖੀ ਗਈ ਆ। ਅੱਜ ਵੀ ਸਵਾਲ ਉੱਥੇ ਹੀ ਆ, ਅੱਜ ਵੀ ਸਾਡਾ ਸਾਡੀ ਗੱਲ ਉੱਥੇ ਹੀ ਖੜੀ ਆ। ਅੱਜ ਇਹ ਬਿੱਟੂ ਹੁਣੀ ਕਿਉਂ ਇਹ ਗੱਲ ਕਰਦੇ ਪਏ ਆ? ਉਹ ਇਸੇ ਵਜ੍ਹਾ ਨਾਲ ਗੱਲ ਕਰਦੇ ਪਏ ਆ ਕਿ ਅਸੀਂ ਲੈ ਕੇ ਆਈਏ। ਅਸੀਂ ਜਿਹੜਾ ਸਾਡਾ ਆਨਸਰ ਸੀਗਾ, ਜਿਹੜਾ ਪਿਛਲੀ ਪ੍ਰੈਸ ਮੀਟ ਦੇ ਵਿੱਚ ਵੀ ਸਾਡਾ ਵੀ ਇਹੀ ਸੀਗਾ, ਆਪਾਂ ਫਾਲੋਅਰਸ ਹੈਗੇ ਆ, ਆਪਾਂ ਮੰਨਦੇ ਆ, ਆਪਾਂ ਪੂਰਨ ਰੀਤੀ ਨਾਲ ਮੰਨ ਰਹੇ ਆ, ਅਸੀਂ ਉਹਦੇ ਵਿੱਚ।